ਸਬਜ਼ੀ ਮੰਡੀ ਦੇ ਨਾਲ ਬਣੀ ਕਲੋਨੀ ਦੇ ਰਸਤੇ ਤੋਂ ਇੱਕ ਵਿਅਕਤੀ ਦੀ ਮਿਲੀ ਲਾਸ਼, ਪਰਿਵਾਰ ਨੇ ਜਤਾਇਆ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਕੀਤੀ ਹੱਤਿਆ ਦਾ ਆਸ਼ੰਕਾ। ਫਿਰੋਜ਼ਪੁਰ ਸ਼ਹਿਰ ਦੀ ਸਬਜ਼ੀ ਮੰਡੀ ਦੇ ਨਾਲ ਬਣੀ ਕਲੋਨੀ ਦੇ ਬਾਹਰ ਰਸਤੇ ਉੱਪਰ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ, ਜਿਸ ਨੂੰ ਬੁਰੀ ਤਰ੍ਹਾਂ ਤੇਜ਼ਧਾਰ ਹਥਿਆਰਾਂ ਨਾਲ ਵੱਢਿਆ ਗਿਆ ਹੈ। ਖੂਨ ਨਾਲ ਲੱਥਪੱਥ ਪਈ ਲਾਸ਼ ਨੂੰ ਦੇਖਣ ਤੇ ਲੱਗਦਾ ਹੈ ਕਿ ਕਾਫੀ ਬੇਰਹਿਮੀ ਨਾਲ ਉਸ ਦੀ ਹੱਤਿਆ ਕੀਤੀ ਗਈ ਹੋਵੇਗੀ। ਮੌਕੇ ਤੇ ਪਹੁੰਚੇ ਪਰਿਵਾਰਕ ਮੈਂਬਰਾਂ ਨੂੰ ਆਸ਼ੰਕਾ ਹੈ ਕਿ ਲੁੱਟਪਾਟ ਦੀ ਨੀਅਤ ਨਾਲ ਉਸ ਦਾ ਕਤਲ ਕੀਤਾ ਗਿਆ ਹੈ, ਕਿਉਂਕਿ ਲਾਸ਼ ਦੇ ਪਾਸ ਮੋਟਰਸਾਈਕਲ ਵੀ ਨਹੀਂ ਮਿਲਿਆ ਜਿਸ ਤੇ ਉਹ ਆਪਣੇ ਘਰੋਂ ਆਇਆ ਸੀ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, ਪੂਰਾ ਮਾਮਲਾ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਸਾਫ਼ ਹੋ ਸਕੇਗਾ।
ਇਹ ਰਾ ਕੱਲ੍ਹ ਦਾ ਤਾਂ ਸ਼ਾਮ ਦਾ ਆਇਆ ਘਰੋਂ ਤੇ ਉਸ ਤੋਂ ਬਾਅਦ ਇਹ ਘਰ ਨਹੀਂ ਪਹੁੰਚਿਆ। ਤੇ ਕਿਸੇ ਤਰੀਕੇ ਹੁਣ ਸਾਨੂੰ ਤਾਂ ਸਵੇਰ ਪਤਾ ਲੱਗਿਆ ਵੀ ਇਸ ਤਰ੍ਹਾਂ ਬੰਦਾ ਡਿੱਗਿਆ ਪਿਆ ਤੇ ਉਹਦੀ ਹੁਣ ਕਿਸੇ ਨੇ ਕਤਲ ਹੀ ਕਰ ਦਿੱਤਾ।
ਇਹ ਤਾਂ, ਅਹ, ਕਿੱਥੋਂ ਦਾ ਰਹਿਣ ਵਾਲਾ ਜੀ?
ਪਿੰਡ ਅਲੀ ਕੇ।
ਇਹ ਕਦੋਂ ਦੀ ਵਾਰਦਾਤ ਹੋਈ ਹੈ, ਪਤਾ ਕੁਛ?
ਇਹ ਕੋਈ ਰਾਤ ਤਕਰੀਬਨ ਦਸ ਵਜੇ ਤੋਂ ਬਾਅਦ ਦੀ ਲੱਗਦੀ ਹੈ, ਕਿਉਂਕਿ ਦਸ ਵਜੇ ਤੋਂ ਪਹਿਲਾਂ ਤਾਂ ਲੋਕ ਕਹਿੰਦੇ ਇੱਥੇ ਅਸੀਂ ਸਾਰੇ ਹੈਗੇ ਸੀਗੇ, ਮੰਡੀ ਚੱਲਦੀ ਪਈ ਹੈ ਨਾ।
ਤੇ ਇਹ ਇਹ ਮਤਲਬ ਕਿ ਤੁਹਾਡਾ ਕੀ ਲੱਗਦਾ?
ਇਹ ਮੇਰੇ ਭੂਆ ਦਾ ਲੜਕਾ ਜੀ।
ਕੋਈ ਕਾਰਨ ਪਤਾ ਲੱਗਾ ਕਿਹਨੇ ਮਾਰਿਆ ਜਾਂ ਕਿਸੇ ਨੇ?
ਕੋਈ ਪਤਾ ਨਹੀਂ, ਮੋਟਰਸਾਈਕਲ ਇਹਦਾ ਖੋਹ ਕੇ ਲੈ ਗਿਆ। ਮੋਬਾ- ਮੋਬਾਈਲ ਤਾਂ ਪਿਆ ਸੀ, ਛੋਟਾ ਸੀਗਾ ਮੋਬਾਈਲ, ਤੇ ਮੋਟਰਸਾਈਕਲ ਲੈ ਗਿਆ। ਉਹ ਮੋਟਰਸਾਈਕਲ ਖੋਹਣ ਦੀ ਨੀਅਤ ਨਾਲ ਇਹਨੂੰ ਮਾਰਿਆ ਗਿਆ।
ਮੈਂ ਲੁੱਟ ਖੋਹ ਹੋਈ ਜੀ?
ਲੁੱਟ ਖੋਹ ਹੋਈ ਆ।
ਇਹ ਇਹ ਭਾਜੀ ਮੇਰਾ ਮੇਰੇ ਮੇਰਾ ਮੋਟਰਸਾਈਕਲ ਲੈ ਗਿਆ ਜੀ।
ਕੀ ਲੱਗਦਾ ਤੁਹਾਡਾ?
ਤੇ ਮੇਰਾ ਭਾਜੀ ਜੀਜਾ, ਮੇਰੀ ਭੈਣ ਵਿਆਹੀ ਹੈ ਅਲੀ ਦੀ ਭੈਣ।
ਕੱਲ ਨਾਲ ਕੋਈ ਆਇਆ ਇਹਦੇ?
ਤੇ ਇਹਦੇ ਨਾਲ ਇੱਕ ਬੰਦਾ ਸੀਗਾ, ਪਰਨਾ ਬੱਧਿਆ ਸੀਗਾ। ਤੇ ਅੱਜ ਮੈਨੂੰ ਲੈ ਜਾਂਦਾ, ਜੇ ਮੋਟਰਸਾਈਕਲ ਇੱਥੇ ਖੜਾ ਸੀ ਤੇ ਮੈਂ ਵੀ ਨਾਲ ਲੈ ਕੇ ਆਪਣਾ ਵੀ ਲੈ ਜਾਂਦਾ, ਨਾਲ ਇਹਦਾ ਲੈ ਜਾਂਦੇ, ਘਰੇ ਆ ਜਾਂਦੇ ਦੋਵੇਂ ਭਰਾ, ਕੋਈ ਗੱਲ ਨਹੀਂ। ਉਹ ਬੰਦੇ ਨੇ ਮੂੰਹ ਬੱਧਾ ਹੀ, ਮੂੰਹ ਨਹੀਂ ਖੋਲ੍ਹਿਆ ਉਹਨੇ। ਤੇ ਇਹ ਉਹਨੂੰ ਕਾਹਲੀ ਪਾਈ ਸੀ ਕਿ ਚੱਲ ਤੂੰ ਮੇਰੇ ਨਾਲ ਚੱਲ ਜਾ। ਉਹਨੇ ਬਹਾਨਾ ਬਣਾ ਕੇ ਮੈਂ ਸਾਜ਼ਿਸ਼ ਤਹਿਤ ਇਹਨੂੰ ਮਰਵਾਇਆ, ਨਾਲ ਲੁੱਟ ਖੋਹ ਕੀਤੀ ਆ।
ਨਹੀਂ, ਇਹ ਤੁਹਾਡੇ ਕਹਿਣ ਦਾ ਮਤਲਬ ਲੁੱਟ ਖੋਹ ਹੋਈ ਇਹਦੇ ਨਾਲ?
ਹਾਂਜੀ, ਲੁੱਟ ਖੋਹ ਕੀਤੀ, ਨਾਲੇ ਇਹਨਾਂ ਦੁਸ਼ਮਣੀ ਕੱਢੀ ਹੈ ਜੀ ਬੁਲਾ ਕੇ, ਨਹੀਂ ਤਾਂ ਪਿੰਡ ਤੱਕ ਕੋਈ ਬੰਦਾ ਨਹੀਂ ਜਾਂਦਾ ਸੀ ਮਗਰ ਬਹਿ ਕੇ ਕਿ ਉਹਨੇ ਨੂੰ ਕ- ਫਸਾ ਕੇ ਲਿਆਂਦਾ ਕਿ ਜਾਲ ਦੇ ਵਿੱਚ ਇੱਥੇ ਗਾ ਮੁੰਡਿਆਂ ਨੂੰ ਕਿਹਨੂੰ ਫੋਨ ਕਰਕੇ ਨਾ
ਨਾ ਹੁਣ ਸਾਜ਼ਿਸ਼ ਤਹਿਤ ਹੈ।
ਹੁਣ ਹੁਣ ਇਹ ਇਹਨਾਂ ਦਾ ਕਤਲ ਹੋ ਗਿਆ?
ਕਤਲ ਕੀਤਾ ਜੀ। ਹਾਂਜੀ ਹਾਂਜੀ, ਇਹ ਜਾਣ ਬੁੱਝ ਕੇ ਕਰਵਾਇਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਾ ਇੱਥੇ ਫਿਰ?
ਭਾਜੀ ਇਹ ਰਾਤੀ ਸਾਰੀ ਰਾਤ ਫੋਨ ਲਾਉਂਦੇ ਦਸ ਵਜੇ ਤੱਕ, ਮਾੜੀ ਮੋੜੀ ਬਿੱਲ ਫੋਨ ਚੱਕਿਆ ਨਹੀਂ, ਉਸ ਤੋਂ ਬਾਅਦ ਫੋਨ ਬੰਦ ਹੋ ਗਿਆ ਜੀ। ਠੀਕ ਹੈ ਜੀ, ਫਿਰ ਸਾਰੀ ਰਾਤ ਫੋਨ ਉਹਦਾ ਬੰਦ ਰਿਹਾ। ਸਵੇਰੇ ਇੱਕ ਵਾਰੀ ਚਾਲੂ ਹੋਇਆ ਫੋਨ, ਸਵੇਰੇ ਤੜਕੇ ਸੱਤ ਛੇ ਵਜੇ, ਤੇ ਉਸ ਤੋਂ ਬਾਅਦ ਇੱਕ ਬਿੱਲ ਗਈ ਉਹਨੇ ਫਿਰ ਬੰਦ ਕਰਤਾ। ਉਹ ਤੋਂ।
ਪਤੀ ਨੇ ਦਿਆਲ ਸਿੰਘ। ਕੁਛ ਨਹੀਂ ਬਣਿਆ, ਕੋਈ ਕਿਸੇ ਨਾਲ ਵੀਰ ਜੀ ਦੁਸ਼ਮਣੀ ਨਹੀਂ, ਕੋਈ ਰੰਜਿਸ਼ ਨਹੀਂ, ਕੋਈ ਪੈਸਿਆਂ ਦਾ ਲੈਣ ਦੇਣ ਨਹੀਂ। ਸਾਡਾ ਵਧੀਆ ਹੱਸਦਾ ਵਸਦਾ ਪਰਿਵਾਰ ਸੀ, ਖੁਸ਼ੀ। ਬਸ ਸਾਢੇ ਚਾਰ ਵਜੇ ਸੌਦਾ ਦੇ ਕੇ ਘਰੋਂ ਤੁਰਿਆ, ਸੌਦਾ ਕਰਿਆਨੇ ਦੀ ਦੁਕਾਨ ਪਾਈ, ਚਾਰ ਪੰਜ ਸਾਲ ਹੋ ਗਏ ਨੇ। ਸੌਦਾ ਦੇ ਕੇ ਕਹਿੰਦਾ ਇੱਕ ਮੁੰਡਾ ਆਇਆ, ਉਹਨੇ ਮੂੰਹ ਬੰਨਿਆ ਸੀ, ਕਾਲੇ ਕੱਪੜੇ ਪਹਿਨੇ ਹੋਏ ਸੀ, ਕਹਿੰਦਾ ਇਹਨੂੰ ਮੈਂ ਮੋਟਰਸਾਈਕਲ ਵਿਖਾਉਣਾ ਬਸ ਤੇ ਮੈਂ ਜਲਦੀ ਚਾਹ ਮੈਂ ਬਸ ਹੁਣੇ ਅੱਧੇ ਘੰਟੇ ਤੇ ਘੰਟੇ ਤੱਕ ਆਇਆ ਬਸ। ਉਸ ਤੋਂ ਬਾਅਦ ਮੈਂ ਫੋਨ ਵੀ ਲਾਇਆ ਅੱਧੇ ਘੰਟੇ ਤੱਕ, ਇਹਦਾ ਫੋਨ ਵੀ ਚੱਲਿਆ। ਇਹਨੇ ਮੈਨੂੰ ਦੁਲਚੀ ਕੇ ਦੱਸਿਆ, ਕਹਿੰਦਾ ਮੈਂ ਦੁਲਚੀ ਕੇ ਹੈਗਾ ਕੁਲਵਿੰਦਰ।
ਮੈਂ ਇਹਨੂੰ ਛੱਡ ਕੇ ਤੇ ਆਇਆ। ਉੱਥੇ ਦੀ ਵੀ ਦੁਲਚੀ ਕੇਰੀ ਵੀ ਉੱਥੇ ਵੀ ਸੀਸੀਟੀ ਕੈਮਰੇ ਲੱਗੇ ਹੁੰਦੇ ਨੇ, ਚੈੱਕ ਕਰਵਾਏ ਜਾਣ ਜਿੱਥੇ ਉਹ ਮੁੰਡੇ ਨੂੰ ਛੱਡਣ ਜਾਂਦਾ ਹੈ। ਇੱਕ ਸੁਬਾਹ ਦਾ ਜਿਹੜਾ ਜੀਤੂ ਮੁੰਡਾ ਹੈ, ਉਹਦਾ ਨਾਂ ਉਹਦਾ ਵਸੀਅਤ ਦਾ ਨਾਂ ਹੈਗਾ ਵਾ, ਕੋਈ ਥੋੜਾ ਬਹੁਤਾ ਕੰਮ ਜਿਹੜਾ ਉਹਦੇ ਨਾਂ ਨਹੀਂ, ਮਾਤਾ ਦਾ ਉਹਦੇ ਨਾਂ ਨਹੀਂ ਚੜਿਆ। ਉਹ ਵੀ ਸੁਬਾਹ ਆਇਆ ਸੀ, ਉਹਨੇ ਵੀ ਧਮਕੀ ਦਿੱਤੀ ਸੀਗੀ ਤੇ ਉਹ ਸੁਬਾਹ ਆਇਆ, ਇਹ ਮੁੰਡਾ ਸ਼ਾਮ ਨੂੰ ਆਉਂਦਾ। ਇਹਨਾਂ ਦੋਨਾਂ ਦਾ ਤਾਲਮੇਲ ਹੋਣਾ ਹੈ ਤਾਂ ਹੀ ਇੱਥੋਂ ਤੱਕ ਗੱਲ ਪਹੁੰਚੀ, ਵੈਸੇ ਕਦੇ ਵੀ ਨਹੀਂ ਹੋ ਸਕਦਾ ਸੀ।
ਕੋਈ ਦੁਸ਼ਮਣੀ ਕੋਈ ਪੁਰਾਣੀ?
ਕੋਈ ਵੀਰ ਜੀ, ਕੋਈ ਸਾਡੀ ਪੁਰਾਣੀ ਹੈ ਹੀ ਨਹੀਂ। ਪਿੰਡ 'ਚ ਵੀ ਪੁੱਛਿਆ ਜਾਵੇ ਨਾ, ਵਧੀਆ ਅਸੀਂ ਆਦਾ ਹੱਸਦਾ ਵਸਦਾ। ਸਾਡੀ ਕਰਿਆਨੇ ਦੀ ਦੁਕਾਨ ਹੈ, ਅਸੀਂ ਆਪਣੇ ਲਾਲਚ ਲੱਗੇ ਆ। ਮੇਰੇ ਦੋ ਬੱਚੇ ਨੇ, ਇੱਕ ਛੋਟਾ ਵਾ ਗਿਆਰਾਂ ਗਿਆਰਾਂ ਸਾਲ ਦੇ, ਛੋਟਾ ਜਿਹਾ ਪਰਿਵਾਰ ਵਾ।
ਕੋਈ ਗਲਤ ਆਦਤ ਤਾਂ ਨਹੀਂ ਸੀ ਇਹਨੂੰ?
ਹਾਂਜੀ?
ਕੋਈ ਗਲਤ ਆਦਤ ਨਹੀਂ?
ਨਹੀਂ ਨਹੀਂ, ਕੋਈ ਗਲਤ ਨਹੀਂ ਸੀਗੀ, ਨਹੀਂ ਜੀ।
ਇਹ ਜੀ ਥਾਣਾ ਸਿਟੀ ਫਿਰੋਜ਼ਪੁਰ ਦਾ ਏਰੀਆ ਜੀ, ਰਖੜੀ ਰੋਡ ਵੱਜਦੀ ਆ, ਕੇਵੀਐਮ ਕਲੋਨੀ ਹੈ ਜੀ। ਉੱਥੇ ਕਰੀਬ ਸੈਂਤੀ ਸਾਲ ਉਮਰ ਹੈ ਜੀ। ਡੈੱਡ ਬੋਡੀ ਜਿਹਦੀ ਮਿਲੀ ਬੰਦੇ ਦੀ, ਦਿਆਲ ਸਿੰਘ ਐਲੀਅਸ ਪਟਵਾਰੀ, ਪਟਵਾਰੀ ਕਰਕੇ ਵੱਜਦਾ ਸੀ ਕਿਉਂਕਿ ਪਟਵਾਰੀਆਂ ਦਾ ਕੰਮ ਕਰਦਾ ਸੀ, ਸਨ of Saudagar Singh, ਪਿੰਡ ਅਲੀਕੇ, ਥਾਣਾ ਸਦਰ ਫਿਰੋਜ਼ਪੁਰ। ਇਹ ਡੈੱਡ ਬੋਡੀ ਮਿਲੀ ਹੈ ਜੀ। ਮੈਂ ਤੇ ਹੋਰ ਸੀਨੀਅਰ ਅਫਸਰ ਮੌਕੇ ਤੇ ਹਾਂ ਜੀ। ਮਰਡਰ ਦਾ ਪਰਚਾ ਰਜਿਸਟਰ ਕਰਕੇ ਤਫਤੀਸ਼ ਕਰ ਜਾਂਦੇ।
ਤਾਂ ਅਸਰ ਕੀ ਪਤਾ ਲੱਗਿਆ ਹੈ ਕਿ ਕਿਵੇਂ ਸਰ ਕੀ ਹੋਇਆ? ਲਾਸ਼ ਜਿਹੜੀ ਹੈ, ਇਹ ਮਾਰਿਆ ਕੀ ਹੈ ਸਰ?
ਕੋਈ ਤਿੱਖੀ ਚੀਜ਼ ਵੱਜੀ ਹੈ ਜੀ। ਫੋਰੈਂਸਿਕ ਜਾਂਚ ਹੋ ਰਹੀ ਹੈ, ਪੋਸਟਮਾਰਟਮ ਹੋਏਗਾ, ਸਾਰੀ ਗੱਲ ਤਫਤੀਸ਼ ਚਾਹੀਦੀ।
Theth Punjabi Tv ਲਈ ਸੁਖਚੈਨ ਸਿੰਘ, ਫਿਰੋਜ਼ਪੁਰ।